ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਮਿੱਤਰੋ, ਇੱਕ ਨਾ ਆਪਾਂ ਵੀਡੀਓ ਕਰੀ ਸੀਗੀ ਪਿੰਡ ਦਿਉਣ। ਅੱਜ ਵੀ ਆਪਾਂ ਦਿਉਣ ਪਿੰਡ ਹੀ ਪਹੁੰਚੇ ਆ ਬਾਈ ਉਸੇ ਤਾਰੇ ਕੋਲੇ। ਤੇ ਮੈਨੂੰ ਨਾ ਬਹੁਤ ਕਬੂਤਰਾਂ ਵਾਲੇ ਭਰਾਵਾਂ ਦੇ ਫੋਨ ਆਏ ਸੀਗੇ ਵੀ ਫਲਾਨੇ ਕਬੂਤਰ ਬਾਰੇ ਜਾਣਕਾਰੀ ਦੇ ਜਾਂ ਫਲਾਨੇ ਬਾਰੇ ਦੱਸ, ਜਾਂ ਯਾਰ ਕੀ ਕਾਰਨ ਆ। ਕਈ ਭਰਾ ਕਹਿੰਦੇ ਸੀਗੇ ਯਾਰ ਉਹ ਵੇਚਦਾ ਕਿੱਥੇ ਆ, ਉਹਨੇ ਤਾਂ ਜੋੜੀਆਂ ਬਾਹਲੀਆਂ ਹੋ ਗਈਆਂ ਤਾਂ ਵੇਚਣੇ ਆ। ਨਹੀਂ ਬਾਈ, ਇਹੋ ਜਿਹੀ ਗੱਲ ਕੋਈ ਨਹੀਂ, ਸਾਰੇ ਹੀ ਸੇਲ ਤੇ ਆ ਕਬੂਤਰ, ਅੱਧੇ ਵਿਕ ਵੀ ਗਏ। ਬਾਈ ਦਾ ਉਹਦੇ ਨਾਲੋਂ ਪਹਿਲਾਂ ਤਾਂ ਅੱਜ ਤੁਸੀਂ ਚਿਹਰਾ ਵੇਖੋ, ਉਹਦੇ ਇੱਕ ਥੋੜਾ ਜਿਹਾ ਰੋਂਦਾ ਸੀਗਾ ਹਨਾ, ਸਰੀਰ ਢਿੱਲਾ ਸੀਗਾ। ਅੱਜ ਮੈਨੂੰ ਲੱਗਦਾ ਮਾੜੀ ਜੀ ਨਾਗਣੀ ਵੀ ਖਾਧੀ, ਅੱਜ ਪੂਰਾ ਤੜਚਾ ਬੰਦਾ। ਅੱਜ ਤੁਹਾਨੂੰ ਜਿਹੜੀ ਵੀਡੀਓ ਆ ਇਹਦੇ 'ਚ ਇਹੀ ਵਿਖਾਉਣਾ ਬਈ ਕਿਹੜਾ ਅਸਲਾ, ਕਿੰਨਾ ਚਿਰ ਹੋ ਗਿਆ ਸਾਂਭਿਆਂ ਨੂੰ, ਤੇ ਕਿਹੜੇ ਕਿਹੜੇ ਜਾਨਵਰ ਬਾਈ ਕੋਲੇ ਬੈਠੇ ਆ ਤੇ ਕਿੰਨੇ ਦੇਤੇ। ਸਾਰੀਆਂ ਗੱਲਾਂ ਬਾਈ ਤਾਰਾ ਦੱਸੂਗਾ, ਵੀਡੀਓ ਨਾਲ ਜੁੜੇ ਰਹੋ। ਹੋ ਸਕਦਾ ਅੱਜ ਤੁਹਾਨੂੰ ਯਾਰ ਵਿੱਚ ਰੇਟ ਵੀ ਕਨਫਰਮ ਕਰ ਦਿਆਂ, ਐਵੇਂ ਫੋਨ ਲਾ ਕੇ ਨਾ ਕਹੀ ਜਾਇਓ ਵੀ 70,000 ਵਾਲੀ ਚੀਜ਼ ਦਾ ਬਾਈ 10,000 ਲੈਣਾ। ਅੱਜ ਸਾਰੀਆਂ ਗੱਲਾਂ, ਵੀਡੀਓ ਲੰਮੀ ਜ਼ਰੂਰ ਆ, ਕਬੂਤਰਬਾਜ਼ ਭਰਾਵਾਂ ਲਈ ਆ ਜਾਂ ਜਿਹੜੇ ਊਂ ਭਰਾ ਸ਼ੌਂਕ ਰੱਖਦੇ ਆ, ਜੁੜੇ ਰਹੋ ਵੀਡੀਓ ਨਾਲ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਗੋਪੀ, ਸਭ ਤੋਂ ਪਹਿਲਾਂ ਤਾਂ ਤੇਰਾ ਜੀ ਆਉਂਦਿਆਂ ਨੂੰ ਭਰਾਵਾ। ਹੈਂ
ਬਾਈ ਆਪਾਂ ਨਾ ਵੀਡੀਓ ਬਣਾਈ ਸੀਗੀ, ਉਹਤੇ ਥੋੜਾ ਜਿਹਾ ਤੇਰਾ ਵੀ ਸਰੀਰ ਡਾਊਨ ਸੀ।
ਹਾਂ, ਉਹਦੇ ਸੀਗਾ ਕਮਰਾ।
ਉਹਤੇ ਆਪਾਂ ਊਂ ਹੀ ਬੈਠਿਆਂ ਨੇ ਵੀਡੀਓ ਬਣਾਤੀ, ਚੱਲ ਆਪਾਂ ਨੂੰ ਬਈ ਮੰਨ ਕੇ ਚੱਲ ਉਹਦਾ ਰਿਸਪੌਂਸ ਵਧੀਆ ਮਿਲਿਆ। ਪਹਿਲਾਂ ਤਾਂ ਐਂ ਦੱਸ ਬਈ ਫੋਨ ਕਿੰਨੇ ਕੁ ਆਏ ਤੇ ਕਿੰਨੇ ਕੁ ਜਾਨਵਰ?
ਨਹੀਂ, ਬਹੁਤ ਆਏ ਬਾਈ, ਬਹੁਤ ਮੈਨੂੰ ਆਏ ਫੋਨ ਤੇ ਲੋਕ ਆਂਦੇ ਆ ਵੀ ਕੋਈ ਮਾੜਾ ਚੰਗਾ ਬੋਲਦੇ ਆ, ਤੇ ਮੈਂ ਨਹੀਂ ਆਂਦਾ।
ਤੇ ਜਾਨਵਰ? ਹੂੰ ਹੂੰ
ਮੈਨੂੰ ਵਿਚਾਰੇ ਕਿਸੇ ਨੇ ਜੀ ਆਖ ਕੇ ਬੁਲਾਇਆ, ਪਹਿਲਾਂ ਮੇਰਾ ਹਾਲ ਚਾਲ ਪੁੱਛਿਆ, ਫਿਰ ਮੇਰੇ ਨਾਲ ਅਗਲੀ ਗੱਲ ਕੀਤੀ।
ਹੂੰ ਠੀਕ ਆ। ਤੇ ਬਾਈ ਉਹ ਆਪਣਾ ਮੰਨ ਕੇ ਚੱਲੋ ਤੁਸੀਂ ਜਾਨਵਰ ਕਿੰਨੇ ਕੁ ਸੇਲ ਹੋ ਗਏ ਉਹ ਵੀਡੀਓ ਨਾਲ?
ਜਾਨਵਰ ਵੀਰ ਬਹੁਤ ਹੋ ਗਏ, ਬਸ ਆਹ ਮੰਨ ਲਾ
ਇਹ ਵੀ ਬਈ ਹਜੇ ਸੇਲ ਕਰਨ ਦਾ ਸਹੀ ਮੈਨੇ ਪੂਰਾ ਦਾਮ ਨਹੀਂ ਮਿਲਿਆ।
ਇਹ ਨਾ ਬਸ ਵੀ 25 ਕੁ ਜੋੜੇ ਰਹਿ ਗਏ ਤੇ ਬਾਕੀ ਆਪਾਂ ਵੀਰਿਆ ਤੇਰੀ ਉਹ ਗੱਲ ਦੱਸਦੇ ਆ ਵੀ ਜਿਹੜਾ ਕੋਈ ਆਂਦਾ ਵੀ ਐ ਚੱਲ ਅਗਲੇ ਦੀ ਮਰਜ਼ੀ ਹੈ ਵੀਰੇ, ਉਹ ਨਹੀਂ ਕੁਛ ਆਂਦੇ।
ਠੀਕ ਆ। ਹੂੰ ਤੇ ਅੱਜ ਬਾਈ ਨਾ, ਹਾਂ ਉਹ ਤਾਂ ਯਾਰ ਲੋਕਾਂ ਨੇ ਤਾਂ ਫਿਰ
ਤੇ ਆਪਾਂ ਹਰੇਕ ਨੂੰ ਆਨੇ, ਜਿਹੜਾ ਬੰਦੇ ਮੈਥੋਂ ਕਬੂਤਰ ਲੈ ਗਈ, ਮੈਥੋਂ ਖਿਡਾਰੀ ਬੰਦੇ ਵੀ ਲਗਾਏ, ਨਾਂ ਨਹੀਂ ਮੈਂ ਲੈਂਦਾ, ਰੋਕ ਲੱਗੀ ਵੀ ਹੈ।
ਉਹ ਤਾਂ
ਤੇ ਆਪਣਾ ਵੀਰੇ ਤੁਹਾਨੂੰ ਅੱਜ ਵੀ ਆਨੇ ਔਨ ਰਿਕਾਰਡ ਹੈ ਇਹ ਗੱਲ, ਆਪਾਂ ਕਬੂਤਰ ਛੱਡਣੇ ਆ।
ਹਾਂ
ਜਿਹੜਾ ਨੇ ਮੇਰਾ 20 ਸਾਲ ਚ ਇੱਥੋਂ ਤੋਂ ਲਿਆਂਦਾ, ਉਹ ਕਬੂਤਰ ਆਪਾਂ ਦੇਣ ਲੱਗੇ, ਠੀਕ ਹੈ।
ਹਾਂ ਠੀਕ ਹੈ।
ਜੇ ਕੋਈ ਤੁਹਾਨੂੰ ਐਂ ਲੱਗਦਾ ਵੀ ਇਹਨੇ 8-10 ਜੋੜੇ ਇੱਧਰ ਛੱਡਤੇ ਜਾਂ ਕੋਈ ਉੱਧਰ ਉੱਧਰ ਹੋ ਗਈ, ਤੇ ਬੰਦਾ ਮੈਨੂੰ ਫੋਨ ਲਾ ਕੇ ਮਿਲ ਸਕਦਾ।
ਆ ਕਈ ਵਾਰੀ ਸਹੀ ਗੱਲ ਆ ਤੇਰੀ, ਦੁਨੀਆਦਾਰੀ ਆ।
ਹਾਂ
ਕਈ ਐਂ ਆਖ ਦੇਣਗੇ ਯਾਰ ਉਹੀ ਪੈਸੇ ਬਣਾਉਂਦਾ, 10 ਕੁ ਜੋੜੀਆਂ ਪਾਸੇ ਰੱਖ ਲਈਆਂ।
ਹਾਂ ਹਾਂ, ਹੋ ਜਾਂਦਾ, ਹੋ ਜਾ। ਚਲੋ ਉਹ ਤਾਂ ਵਿਚਾਰੇ ਆਖਣ ਵਾਲੇ, ਚਲ ਹਾਂ, ਉਹਨਾਂ ਦਾ ਹੀ ਭਲਾ, ਹਾਂ ਉਹਨਾਂ ਦਾ ਹੀ ਭਲਾ ਹੀ ਹੈ।
ਹਾਂ, ਉਹ ਤਾਂ ਮੈਨੂੰ ਆਖੀ ਜਾਂਦੇ ਆ, ਅੱਜ ਤੱਕ ਮੈਂ ਕਿਤੇ ਮਾੜਾ ਬੋਲਿਆ ਕਿਸੇ ਨੂੰ?
ਚਲੋ ਸਹੀ
ਜਿਹੜੀ ਗੱਲ ਕਰਦਾ ਮੈਂ ਸਹੀ ਕਰਦਾ। ਆ ਦੋ ਕੁ ਕਤੀੜਾਂ ਹੁਣ ਇੰਸਟਾਗ੍ਰਾਮ ਤੇ ਲੱਗੀਆਂ ਪਈਆਂ ਹੁੰਦੀਆਂ।
ਇਹ ਚੱਲੀ ਜਾਂਦਾ, ਇਹਦਾ ਕੰਮ ਹੁੰਦਾ।
ਇਹ ਕੰਟਰੋਵਰਸੀ ਵੀ ਬਈ ਹੋਣੀ ਜ਼ਰੂਰੀ ਆ।
ਜੇ ਵੀਰੇ ਇਹ ਨਹੀਂ ਹੁੰਦੀ, ਇਸ ਚੀਜ਼ ਤੋਂ ਬੰਦੇ ਦਾ ਨਾਂ ਬਣਨਾ, ਜੇ ਇਹ ਹੈ ਨਹੀਂ ਤਾਂ ਨਾਂ ਬਣੂ ਕਿਵੇਂ?
ਹਾਂ, ਹੁਣ ਵੇਖ ਜਿੱਥੇ ਕਿਤੇ ਆਪਾਂ ਗਏ ਹਾਜ਼ਰਾਂ ਕੋਈ ਬੰਦਾ।
ਹੁਣ ਸਾਡੇ ਗਏ ਮੰਨ ਲਾ ਸਾਡੇ ਹੁਣ ਬਥੇਰੇ ਵੱਡੇ ਖਿਡਾਰੀਆਂ ਨਾਲ, ਚਲ ਆਪਾਂ ਤਾਂ ਹਰੇਕ ਨੂੰ ਸੀਰੀਅਸ ਬਾਜ਼ੀਆਂ ਅੜੀਆਂ ਵੰਡੀਆਂ ਵੀ ਨਹੀਂ।
ਹਾਂ ਹੂੰ
ਤੇ ਪਰ ਆਏ ਆ ਵੀ ਆਪਾਂ ਉਹਨਾਂ ਨੂੰ ਨਾ ਕਿਤੇ ਰਿਕਾਰਡਿੰਗ ਪਾਈ, ਆਪਾਂ ਅੱਜ ਵੀ ਆਸ ਕੇ ਮਿਲਦੇ ਆ। ਜਿਹੜੀ ਉਹ ਗੱਲ ਹੈ ਜਨੂਨ ਅੰਦਰ ਯਾਰ ਵੀ ਆਪਾਂ ਫਲਾਣੇ ਨੂੰ ਜਿੱਤਣਾ, ਉਹ ਗੱਲ ਅੰਦਰ ਹੋਰ ਹੁੰਦੀ ਹੈ।
ਕੰਟਰੋਵਰਸੀ ਹੋਣੀ ਜ਼ਰੂਰੀ ਆ, ਕਿਉਂਕਿ ਜਦੋਂ ਇਹ ਵਿਰੋਧ ਹੁੰਦਾ, ਉਹ ਜਿਹੜਾ ਬੰਦਾ ਤੇਰੇ ਨਾਲ ਨਹੀਂ ਪਹੁੰਚ ਸਕਦਾ, ਤੇਰੀ ਤਾਂ ਪਰਮਾਤਮਾ ਬਾਂਹ ਫੜੀ ਜਾਂਦਾ, ਉਹ ਤੇਰੇ ਨਾਲ ਤੇਰੀ ਬਰਾਬਰੀ ਨਹੀਂ ਕਰਦਾ, ਉਹ ਤੈਨੂੰ ਕਰੂਗਾ ਈ, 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 ਉਹ ਦੰਦੀਆਂ ਚੇੜਦਾ ਹੁੰਦਾ। ਤੇ ਹੁਣ ਬਾਈ ਆਪਾਂ ਅੱਗੇ ਮੁੱਦੇ ਤੇ ਅੱਜ ਜਾਨਵਰ ਵਿਖਾ ਆਪਦੇ।
ਹਾਂ, ਜਾਨਵਰ ਬਾਈ ਇੱਧਰ ਲਾ ਨਵੀ ਆ ਬਾਈ ਆਪਣੇ ਕੋਲੇ।
ਆਹ ਤਾਂ ਯਾਰ ਬੜੀ ਚੰਗੀ ਬਰੀਡ ਆ, ਜਮਾਂ ਇੱਕੋ ਜਿਹੇ ਆ ਸਾਰੇ।
ਇਹ ਨਾ ਆਪਣੇ ਕੋਲੇ ਬਾਈ ਜੀ ਮੁਖਤਿਆਰ ਵਾਲੇ ਕਬੂਤਰ ਬਾਬੇ ਬੇਗੇ ਵਾਲੇ।
ਠੀਕ ਆ।
ਠੀਕ ਹੈ, ਇਹ ਆਪਣੇ ਕੋਲੇ ਬਾਵਾ ਚਿਰ ਦੇ ਆ ਤੇ ਉਹਦਾ ਜਿਹੜਾ ਮੁੰਡਾ ਹੈ ਮੱਖਣ, ਉਹਨੇ ਮੈਨੂੰ ਫੋਨ ਲਾਇਆ, ਉਹਦੀ ਵਜ੍ਹਾ ਨਾਲ ਮੇਰੀ ਥੋੜੀ ਜਿਹੀ ਪਹਿਲਾਂ ਬਹਿਸਬਾਜ਼ੀ ਹੋਈ।
ਉਹਦਾ ਫੋਨ ਵੀ ਆਇਆ।
ਉਦੋਂ ਬਾਅਦ ਵਿਚਾਰਾ ਆ ਕੇ ਵੇਖ ਕੇ ਗਿਆ, ਵੀਡੀਓ ਵੀ ਹੈਗੀ, ਤੁਹਾਨੂੰ ਦੇਵਾਂਗੇ ਵੀ।
ਅੱਛਾ।
ਤੇ ਉਹ ਵਿਚਾਰਾ ਉਦੋਂ ਬਾਅਦ ਮੈਨੂੰ ਤਾਂ ਯਾਰ ਬਾਈ ਹੈਗੇ, ਫਿਰ ਮੈਂ ਨਾ ਜੋੜੀ ਦੇ ਦੇ।
ਹਾਂ।
ਰੁਪਈਏ ਬਾਈ ਮੈਂ ਤੁਹਾਡੇ ਬੁੜੇ ਦਾ ਨਾਂ ਲੈਂਦੇ ਨੂੰ ਘੱਟੋ ਘੱਟ 15 ਸਾਲ ਹੋ ਗਏ। ਪਰ ਪੈਸੇ ਤਾਂ ਨਹੀਂ ਮੈਂ ਲੈਤੇ, ਇੱਕ ਉਹਨੂੰ ਪੱਠਾ ਦੇ ਤਾ, ਇੱਕ ਪੱਠੀ ਦੇ।
ਠੀਕ ਆ।
ਬਾਕੀ ਵੀਰੇ ਆ ਬੈਠੇ ਆ।
ਇਹਨਾਂ ਦੀ ਬਾਈ ਖਾਸੀਅਤ ਕੀ ਆ? ਇਹਨਾਂ ਅੱਡੋ ਅੱਡ ਖਾਸੀਅਤ ਵੀ ਹੁੰਦੀ ਜਾਨਵਰਾਂ?
ਹਾਂ ਹਾਂ, ਇਹ ਬਾਈ ਬਸ ਨਾ ਅਣਖ ਵੱਧ ਹੈ ਇਹਨਾਂ 'ਚ।
ਮੱਚ ਜਾਂਦੇ ਆ।
ਅਣਖ ਥੋੜੀ ਵੱਧ ਹੈ।
ਵੀ ਜਿਹੜਾ ਇਹਨਾਂ ਦੇ ਬਰਾਬਰ ਫਸ ਗਿਆ, ਜਾਂ ਤਾਂ ਉਹ ਡਿੱਗੂ ਜਾਂ ਇਹ ਡਿੱਗਣਗੇ।
ਆਪਣਾ ਬਾਈ ਜੀ ਰਿਕਾਰਡ ਹੈ ਬਾਜ਼ੀਆਂ 'ਚ, ਚੱਲ ਮੈਂ ਨਹੀਂ ਆਂਦਾ ਮੈਂ ਬਾਹਲਾ ਚੰਗਾ, ਤੇ ਪਰ ਜਿੱਥੇ ਛੀਆਂ ਛੀਆਂ ਕਬੂਤਰਾਂ 'ਚ ਮੇਰੇ ਇਹਨਾਂ 'ਚ ਕਬੂਤਰ ਫਿਰਦਾ ਨਾ, ਲੋਕ ਰਿਕਾਰਡਿੰਗਾਂ ਪੈ ਜਾਂਦੀਆਂ ਹੁੰਦੀਆਂ ਵੀ ਤਾਰੇ ਦਾ ਬਹਿੰਦਾ ਫਿਰਦਾ। ਤੇ ਤਾਰੇ ਨੇ ਇੱਕ ਵੀ ਡਿੱਗ ਡਲਿਆਂ ਨੂੰ ਡਿੱਗਦੇ ਹਰ ਕੇ ਜਿਹੜਾ ਬਾਈ ਕੂਲਰ ਰੱਖਿਆ ਉਹਦੇ ਫੋਟੋ ਉਹਦੇ ਨਾਲ ਮਾਲਕ ਨੇ ਮੇਰੀ ਖਿਚਾਈ ਹੈ। ਇੰਨੀ ਜ਼ਿੰਮੇਵਾਰੀ ਆਪਾਂ।
ਅੱਛਾ, ਅਣਖ ਵਾਲੀ ਆ, ਜਾਣੀ ਮੱਚ ਜਾਂਦੇ ਆ।
ਨਹੀਂ, ਅਣਖ ਬਹੁਤ।
ਤੇ ਆਹ ਬਾਈ ਜਿਹੜੇ ਥੱਲੇ ਚੇਂਜਰ 'ਚ ਬੈਠੇ ਆ, ਇਹ ਕਿਹੜੇ ਆ?
ਇਹ ਬਾਈ ਬਾਬੇ ਪੁੰਨੂ ਵਾਲੇ ਕਬੂਤਰ ਮੰਨ ਲਾ, ਧੰਨੇ ਵਾਲੇ ਮੰਨ ਲਾ।
ਅੱਛਾ।
ਠੀਕ ਹੈ, ਇਹ ਉਹ ਕਬੂਤਰ ਇਹ ਵੀ ਮੇਰੇ ਕੋਲੇ ਪੁਰਾਣੇ ਹੈ ਤੇ 10 12 ਸਾਲ ਦਾ ਮੇਰਾ ਥੋੜਾ ਜਿਹਾ ਆਪ ਨੂੰ ਮੈਂ ਕਬੂਤਰ ਵਾਲਾ ਮੇਰਾ ਲੈਣ ਦੇਣ ਵੀ ਨਹੀਂ ਹੁੰਦਾ ਕਿਸੇ ਨਾਲ।
ਅੱਛਾ ਬਾਈ, ਇੱਕ ਮੇਰੀ ਗੱਲ ਹੋਰ ਸੁਣ, ਵੀਡੀਓ ਬਾਈ ਲੰਮੀ ਜ਼ਰੂਰ ਹੋ ਜਾਊਗੀ, ਗੱਲਾਂ ਕੰਮ ਦੀਆਂ, ਪੁਰਾਣਾ ਖਿਡਾਰੀ ਆ, ਆ ਮੁੰਡੇ ਜੁੜੇ ਰਹੋ। ਇਹ ਜਿਵੇਂ ਕਹਿੰਦੇ ਹੁੰਦੇ ਨਾ ਵੀ ਪੁਰਾਣੇ ਬਜ਼ੁਰਗ ਨੂੰ ਪਾ ਕੇ ਲੈ ਗਏ ਸੀ ਸੰਦੂਕ 'ਚ, ਸੰਦੂਕ 'ਚ ਪਾਉਣ ਵਾਲੀ ਗੱਲ ਹੀ ਆ। ਆ ਕਲਫ ਲਾਉਣੀ ਤਾਂ ਹੁਣ ਛੱਡੀ ਆ ਵੇ, ਇੱਥੋਂ ਤਾਂ ਚਿੱਟੇ ਜੇ ਕੱਢ ਗਿਆ, ਪਹਿਲਾਂ ਤਾਂ ਮੋਰ ਵਾਂਗੂ ਚਲਕਾਈ ਰੱਖਦਾ ਸੀ। ਹੈਂ ਬਾਈ, ਇਹ ਜਿਹੜੇ ਪੁੰਨੂ ਵਾਲੇ, ਧੰਨੇ ਵਾਲੇ, ਜਾਂ ਧੰਨੇ ਵਾਲਿਆਂ ਤੋਂ ਘਣੀਏ ਵਾਲੇ ਆਖ ਦਿੰਦੇ ਆ, ਗੁਰਦੇਵ ਵਾਲੇ, ਇਹ ਇੱਕ ਹੀ ਚੀਜ਼ ਆ?
ਇਹ ਬਾਈ ਜੀ ਇੱਕੋ ਚੀਜ਼ ਹੈ।
ਅੱਛਾ।
ਜਿਹੜਾ ਨਾ ਬਾਬੇ ਧੰਨੇ ਵਾਲਾ ਕਬੂਤਰ ਮਲੋਟ ਚ ਉੱਠ ਗਿਆ।
ਹਾਂ। ਠੀਕ ਆ।
ਉਹਨਾਂ ਨੇ ਇੱਕ ਆਪਦਾ ਮਿਲਾ ਲਿਆ।
ਅੱਛਾ।
ਉਹ ਚੋਂ ਹੋਰ ਬਣ ਗਏ ਆ।
ਠੀਕ ਆ।
ਜਿਹੜਾ ਮਾਨਸਾ ਚ ਉੱਠ ਗਿਆ, ਉਹਨਾਂ ਨੇ ਇੱਕ ਨਾਲ ਆਪਦਾ ਮਿਲਾ ਲਿਆ।
ਅੱਛਾ।
ਜਿਹੜੀ ਸਿਆਪਾ ਦੀ ਜੜ ਹੈ।
ਹਾਂ।
ਠੀਕ ਹੈ।
ਹਾਂ।
ਇਹ ਸਾਰੇ ਹੀ ਬਾਬਾ ਧੰਨਾ, ਪੁੰਨੂ ਤੇ ਮੁਖਤਿਆਰ ਬੇਗਾ ਤੇ ਮੀਰਾ, ਜਿਹੜੇ ਇਹ ਕਬੂਤਰ ਆ ਮੇਨ, ਇਹ ਜਦੋਂ ਜਾ ਕੇ ਹੋਰ ਬਲੱਡ ਨਾਲ ਲੱਗ ਜਾਂਦੇ ਆ, ਇਹਨਾਂ 'ਚ ਹੋਰ ਬਲੱਡ ਬਣ ਜਾਂਦਾ ਹੋਰ। ਇਹ ਬਈ ਨਾ ਤਾਂ ਆਪ ਆਂਡੇ ਮੈਂ ਧਰੇ।
ਕਬੂਤਰ ਉਹੀ ਆ।
ਉਹੀ ਕਬੂਤਰ ਆ, ਬਸ ਜਿਹਨੇ ਸਾਂਭ ਲਏ।
ਠੀਕ ਆ।
ਸਾਂਭ ਲਏ ਤੇ ਜਿਹਨੇ ਅੱਖਾਂ ਵੇਖ ਕੇ ਜੋੜੀ ਮਿਲਾਤੀ, ਉਹ ਬਸ ਗਾਂਹ ਰਿਜ਼ਲਟ ਨਿਕਲ ਗਿਆ।
ਇਹ ਬਈ ਮਿਲਾਉਣ ਦਾ ਵੀ ਐਕਸਪੀਰੀਅੰਸ ਹੁੰਦਾ।
ਹਾਂ, ਉਹ ਹਿਸਾਬ ਆਂਡੇ ਤੋਂ ਲੈ ਕੇ ਗੇਮ, ਆਂਡੇ ਤੋਂ ਇੱਕ ਮਹੀਨਾ, ਇੱਕ ਮਹੀਨਾ ਆਂਡੇ ਤੋਂ ਗੇਮ ਪਹਿਲਾਂ ਦੀ ਹੈ, ਜੇ ਪਹਿਲਾਂ ਸੋਚੇਗਾ ਫਿਰ ਹੀ ਜੋੜੀ ਮਿਲਾਏਗਾ।
ਹਨਾ? ਹਾਂ।
ਤੇ ਜਦੋਂ ਬੱਚੇ ਕੱਢ ਲਏ।
ਕਈ ਵਾਰੀ ਸੋਚੀ ਵੀ ਜੋੜੀ ਗਲਤ ਹੋ ਜਾਂਦੀ ਹੈ।
ਹੋ ਜਾਂਦੇ ਵੀਰੇ।
ਉਹਨਾਂ ਦੇ ਵੀ
ਬਥੇਰੇ ਸਾਡੇ ਆਪਦੇ ਕਬੂਤਰ ਵੀ ਚਾਰ ਚਾਰ ਬਾਜ਼ੀਆਂ ਜਿੱਤੇ ਤੇ ਪੰਜਵੀਂ ਪੰਜਵੀਂ ਬਾਜੀ ਤੋਂ ਬਾਈ ਭੱਜ ਗਏ ਤੇ ਛੀ ਛੀ ਪਿੰਡ ਲੰਘ ਗਏ।
ਤੇ ਕਈ ਵਾਰੀ ਬਈ ਐਂ ਵੀ ਹੋ ਜਾਂਦਾ ਵੀ ਕਬੂਤਰ ਬਾਹਲੇ ਚੰਗੀ ਨਸਲ ਦਾ ਹੁੰਦਾ ਤੇ ਕਈ ਵਾਰੀ ਬੱਚਾ ਹੁੰਦਾ, ਪੈਰਾਂ ਦਾ ਕੱਚਾ ਮਾੜਾ ਨਿਕਲ ਤੇ ਉਹ ਗਾਂਹ ਬੱਚੀ ਪੈ ਜੇ, ਫੇਰ ਉਹ ਗਾਂਹ ਸਿਰੇ ਹੀ ਲਾ ਦਿੰਦਾ।
ਹੋ ਜਾਂਦਾ, ਹੋ ਜਾਂਦਾ।
ਕਿਉਂ ਉਹਦੇ ਚ ਬਲੱਡ ਲਾਈਨ ਤਾਂ ਉਹੀ ਹੈ ਨਾ।
ਜਿਹੜਾ ਅਸਲਾ ਅਸਲਾ ਹੀ ਹੈ।
ਅਸਲਾ ਤਾਂ ਅਸਲਾ ਹੀ।
ਹੁਣ ਜੇ ਮੰਨ ਲਾ ਵੀ ਅਸਲੇ ਦਾ ਮੈਂ ਆਖਦਾ ਮੈਨੂੰ ਇੰਨਾ ਹੀ ਪਤਾ ਹੈ, ਜੇ ਬਾਹਲੇ ਲੋਕਾਂ ਨੂੰ ਹੋਵੇ ਪਤਾ ਤੇ ਜਿਹੜੇ ਨੇ 200-200 ਜੋੜੀ ਮਿਲਾਈ ਹੈ ਤੇ ਉਹ ਤਾਂ ਦੋ ਹੀ ਮਿਲਾ ਲੈਣ।
ਹਾਂ, ਤੇ ਬਾਈ ਇੱਧਰ ਕਰਕੇ ਗੱਲ।
ਹਾਂ ਹਾਂ।
ਆ ਬਾਈ ਜਿਹੜੇ ਕਬੂਤਰ ਆ, ਇਹ ਹੁਣੇ ਬਾਜ਼ੀਆਂ ਜਿੱਤੇ ਆ ਤੇ ਇਹਨਾਂ ਦੇ ਵਿੱਚ ਬੋਤਲਾਂ ਵੀ ਆ।
ਇਹ ਆਪਣੇ ਕੋਲ ਮੰਨ ਲਾ 17 ਤੋਂ 16 ਤੋਂ ਬਾਅਦ ਬਾਅਦ ਵਾਲੇ, ਜਿਹੜੇ ਉਦੋਂ ਪਹਿਲਾਂ ਵਾਲੇ ਆ ਗਏ ਜੋੜਿਆਂ ਚ ਆ ਗਏ।
ਇਹ ਕਿਹੜੀ ਨਸਲ ਚੋਂ ਆ ਗਏ ਬਾਈ?
ਇਹ ਵੀਰੇ ਸਾਰੀਆਂ ਨਸਲਾਂ ਹੀ ਐ। ਅੱਛਾ। ਇਹ 'ਚ ਖੱਟੀਆਂ ਅੱਖਾਂ ਵਾਲੇ ਵੀ ਐ, ਇਹ 'ਚ ਬੇਗੇ ਵਾਲੇ ਵੀ ਐ।
ਠੀਕ ਆ।
ਠੀਕ ਹੈ।
ਠੀਕ ਆ।
ਤੇ ਇਹ 'ਚ ਚਿੱਟੀਆਂ ਅੱਖਾਂ ਦੇ ਆ ਬੈਠੇ।
ਜਾਣੀ ਇਹ ਬਈ ਜੇ ਕੋਈ ਭਰਾ ਲਿਜਾਂਦਾ ਤਾਂ ਬਾਜ਼ੀਆਂ ਤੇ ਫੇਰ ਗਾਂਹ ਨੂੰ ਵੀ ਕੱਢ ਸਕਦਾ?
ਨਹੀਂ, ਬਾਜ਼ੀਆਂ ਤੇ ਨਹੀਂ ਉੱਡਣਾ।
ਕਿ ਨਹੀਂ ਤਾਂ ਨਹੀਂ, ਹੁਣ ਨਸਲ ਹੀ ਬਣੂ।
ਹਾਂ, ਨਹੀਂ, ਬਾਜ਼ੀਆਂ ਨਹੀਂ ਉੱਡਣਾ।
ਹੁਣ ਨਹੀਂ ਉੱਡਦੇ?
ਹੁਣ ਨਹੀਂ ਉੱਡਦੇ।
ਪੈਰਾਂ ਦੇ ਕੱਚੇ ਕੁੱਚੇ ਹੋਏ ਆ।
ਬੱਚਿਆਂ ਵਾਲੇ। ਬਸ ਆਪਣੀ ਤਾਂ ਇਹ ਗੱਲ ਹੈ ਵੀ ਜਿਹੜਾ ਕੋਈ ਮੰਗੂ ਆਪਾਂ ਤੋਂ ਇਹ ਕਬੂਤਰ, ਜਮਾਂ ਡਿਟੇਲ ਨਾਲ ਕਬੂਤਰ ਮਿਲੂਗਾ, ਇਹ ਨਹੀਂ।
ਜਾਣੀ ਇਹ ਜਿਹੜੇ ਆ ਬਾਈ ਛੇ ਜਾਨਵਰ ਆ, ਕਿੰਨੇ? ਛੇ ਆ? ਛੇ ਆ।
ਹਾਂ, ਹਾਂ।
ਛੇ ਆ ਕਿ ਸੱਤ ਆ? ਇਹ 17 ਤੋਂ ਬਾਅਦ ਬਾਜ਼ੀਆਂ ਜਿੱਤੇ ਆ।
ਹਾਂ, 17।
ਤੇ ਬਾਜ਼ੀਆਂ ਇਹਨਾਂ 'ਚ ਕੋਈ ਇਹੋ ਜਿਹੇ ਵੀ ਹੈਗੇ ਜਿਹੜੇ ਚਾਰ ਚਾਰ ਪੰਜ ਪੰਜ ਜਿੱਤੇ?
ਹਾਂ, ਹਾਂ, ਹਾਂ। ਆ ਜਿਹੜੀ ਆ ਬੈਠੀ ਕਬੂਤਰੀ, ਇਹ ਲੰਬ ਵਾਲੀ, ਉਦੋਂ ਪਹਿਲਾਂ ਜਿੱਤੀ ਇਹ ਹੈ ਵੀ ਖੱਚੜੀ। ਉੱਥੇ 1 ਘੰਟਾ ਉੱਡੀ ਵੱਧ।
ਵੱਧ।
ਲੰਬ ਵਾਲੀ 5200 ਵਾਲੀ ਬਾਜੀ ਸੀ ਅੱਗ 'ਚ।
ਚੰਗੀਆਂ ਤੇ ਛੁੱਟੇ ਆ। ਕਹਿਣ ਦਾ ਭਾਵ ਮਾੜੀ।
21ਵੀਂ ਆ ਕਬੂਤਰੀ ਬਹਿਣ ਲੱਗ ਗਈ ਸੀ, ਆ ਉਰੇ ਬੈਠੀ।
ਅੱਛਾ। ਵਿਖਾ ਹੀ ਦੇ ਫੜ ਕੇ।
21 ਕਬੂਤਰਾਂ ਚੋਂ ਨਾ, ਹਾਂ, ਆ ਆਪਣੀ ਕਬੂਤਰੀ 5200 ਵਾਲੀ ਚ ਸੀ ਬਗਲ ਕਾਲੀ, ਉਹੀ ਟੂਸਾ ਕਾਲਾ ਤੇ ਟੌਰੀ ਕਾਲੀ। 21ਵੀਂ ਬਹਿਣ ਲੱਗ ਗਈ ਸੀ।
ਠੀਕ
ਤੇ ਅਸੀਂ ਬਈ ਸੱਤਾਂ ਨੇ ਬਾਜੀ ਵੰਡੀ ਸੀ। ਹੈਂ?
ਉਵੇਂ ਤੁਰੀ ਫਿਰੀ।
ਉਵੇਂ ਫਿਰੀ ਤੇ ਚੌਥੀ ਜਾ ਕੇ ਡਿੱਗੀ ਸੀ।
ਠੀਕ ਆ, ਠੀਕ ਆ।
ਦੋ ਬਾਜੀਆਂ ਜਿੱਤੀ ਵੀ।
ਤੇ ਇਹ ਉਹ ਵੀ ਆ ਗਈ ਜਿਹਨੂੰ ਕਹਿੰਦੇ ਆ ਤਾਰੇ ਦੀਆਂ ਬੋਤਲਾਂ, ਹੈ?
ਹਾਂ, ਤੇ ਜਿਹੜੀ ਆਹ ਕਬੂਤਰੀ ਹੈ, ਇਹ ਆਪਣੀ ਮਗਰਲੇ ਸਾਲ ਹੀ ਜਿੱਤੀ ਵੀ ਹੈ।
ਠੀਕ ਹੈ।
ਇਹ ਜਿੱਤੀ ਹੈ ਬਾਈ ਝੰਡੇ ਕਲਾਂ।
ਠੀਕ ਹੈ।
ਮਾਨਸਾ ਚ।
ਮਾਨਸਾ ਚ।
ਠੀਕ ਹੈ। ਅੱਠਾਂ ਦੀ ਆਰਡਰ ਵੰਡੀ ਸੀ।
ਠੀਕ ਹੈ।
ਆਪਣੀ ਬਾਹਰ ਸੀ।
ਠੀਕ ਹੈ।
ਠੀਕ ਹੈ। ਇਹ ਕਬੂਤਰੀ ਨੇ 7 ਦਾ ਟਾਈਮ ਕਰਕੇ ਤੇ ਟਾਂਗੀ ਤੇ ਬੈਠੀ।
ਠੀਕ ਹੈ, ਠੀਕ ਹੈ। ਤੇ ਉਦੋਂ ਬਾਈ ਜਿਹੜੇ ਆ ਥੱਲੇ ਆ ਗਏ ਜਾਨਵਰ?
ਆ ਬਾਈ ਜਿਹੜੀ ਤੁਹਾਡੇ ਪਿੰਡ ਜਿੱਤੀ ਸੀ।
ਅੱਛਾ, ਇਹ ਬਾਈ ਭਲਾਈਆਂ ਨੇ ਕਬੂਤਰੀ ਮੈਂ ਆਪ ਉੱਡਦੀ ਵੇਖੀ ਆ।
ਦੁਸਰ ਚ।
ਹਾਂ, ਐ ਜਮਾਂ।
ਠੀਕ ਹੈ।
ਸਿਰਾ ਲਾਈਆਂ ਇਹਨੇ ਗੱਲਾਂ।
ਆ ਵੀ ਉੱਡੇ ਵੇ ਆ ਸਾਰੇ ਕਬੂਤਰ।
ਸਾਰੇ ਉੱਡੇ ਆ।
ਤੇ ਆ ਜਿਹੜੀ ਮੇਰੀ ਬੰਬੀਹੇ ਬੋਤਲ ਜਿੱਤੀ ਸੀ।
ਅੱਛਾ।
ਇਹ ਆਪਣੀ 1.5 ਲੱਖ ਰੁਪਏ ਜਿੱਤੀ ਸੀ।
ਅੱਛਾ, ਕੱਲੀ ਜਿੱਤੀ ਸੀ।
ਮੇਰਾ ਤੇ ਉਸਤਾਦ ਦਾ ਦੋਨੇ ਰਹਿ ਗਏ ਸੀ।
ਦੋਨੇ ਹੀ ਰਹਿ ਗਏ ਸੀ, ਗੁਰੂ ਚੇਲਾ।
ਹਾਂ ਹਾਂ।
ਠੀਕ
ਤੇ ਉਦੋਂ ਇਹਦੇ ਇੱਥੇ ਥੋੜ੍ਹਾ ਜਿਹਾ ਆਹੋ ਸੀਗਾ, ਆਹ ਹੈ ਨਹੀਂ ਸੀ, ਆਹ ਵਧਾ ਗਈ ਇਹ ਆਹ ਝੱਬੂ।
ਠੀਕ ਆ।
ਹਾਂ, ਇਹ ਟਾਂਗੀ ਤੇ ਆਈ ਵੀ ਸੀ।
ਠੀਕ ਆ, ਜਾਣੀ ਪੈਰਾਂ ਦੀ ਕੱਚੀ ਨਹੀਂ ਹੋਈ।
ਹਾਂ ਹਾਂ, ਇਹ ਨਹੀਂ ਹੋਈ।
ਠੀਕ ਆ। ਤੇ ਉਦੋਂ ਬਾਈ ਜਿਹੜੇ ਥੱਲੇ ਆਹ ਚੇਂਜਰ ਚ ਆ ਗਏ, ਇਹ ਕਿਹੜੇ ਆ ਗਏ?
ਇਹ ਆਪਣੇ ਕੋਲੇ ਬਈ ਖੱਟੀਆਂ ਅੱਖਾਂ ਵਾਲੇ।
ਅੱਛਾ, ਇਹ ਖੱਟੀਆਂ ਅੱਖਾਂ ਵਾਲੇ ਆ।
ਇਹ ਸਾਰੇ ਜਿਹੜਾ ਹਾਂ ਹਾਂ, ਵੱਡੀਆਂ ਜੋੜੀਆਂ।
ਇਹ ਵੱਡੀਆਂ ਵੱਡੀਆਂ ਜੋੜੀਆਂ ਆ ਗਈਆਂ। ਠੀਕ ਆ। ਇਹ ਜੋੜੀਆਂ ਬਾਈ ਮਿਲੀਆਂ ਥੱਲੜੀਆਂ ਕਿ ਕਿਵੇਂ ਆ?
ਨਹੀਂ, ਅੱਡੋ ਅੱਡੀ ਆ ਹੁਣ ਤਾਂ ਸਾਰੇ।
ਠੀਕ ਆ। ਤੇ ਜਿਹੜੇ ਉਦੋਂ ਥੱਲੇ ਆ ਗਏ ਬਾਈ?
ਨਰ ਅੱਡ ਆ,
ਇੱਕ ਆ ਵਿਖਾ ਕੇ ਵੱਡਾ ਕਬੂਤਰ ਬਾਈ, ਜਿਹੜਾ 20 ਸਾਲ ਆ, ਉਹ ਥੱਲੇ।
ਥੱਲੇ ਆ, ਥੱਲੇ ਆ, ਥੱਲੇ ਆ, ਥੱਲੇ। ਲੈ ਵੀ ਆ ਵੀ ਵਿਖਾ।
ਆ ਬਾਈ ਆਪਣੇ ਕੋਲੇ ਹੈ।
ਕਿੰਨੀ ਉਮਰ ਹੈ ਇਹਦੀ ਬਈ?
ਖੱਟੀਆਂ ਅੱਖਾਂ ਵਾਲਾ, ਇਹ 20 ਸਾਲ ਤੋਂ ਉੱਪਰ ਹੀ ਆ ਬਾਈ ਯਾਰ।
ਅੱਛਾ, 20 ਸਾਲ ਤੋਂ ਉੱਪਰ ਹੈ ਕਬੂਤਰ।
20 ਸਾਲ ਤੋਂ ਉੱਪਰ।
ਤੇ ਇਹਨੂੰ ਬਾਈ ਅੱਖਾਂ ਇਹਦੀਆਂ ਜਿਵੇਂ ਬੈਠੀਆਂ ਆਈਆਂ ਪੰਗਾਂ, ਸਹੀ ਦੀਂਦਾ ਕਿ ਕਿਵੇਂ?
ਹਾਂ ਹਾਂ, ਦੀਦਾ ਇਹਨੂੰ ਸਹੀ ਹੈ, ਬਸ ਉਮਰ ਦੇ ਹਿਸਾਬ ਨਾਲ ਉੱਤੋਂ ਮਾੜਾ ਮਾਸ ਢਲ ਗਿਆ। ਊਂ ਇਹ ਸਹੀ ਹੈ, ਜੇ ਇਹਨੂੰ ਅੱਡ ਛੱਡ ਕੇ ਪੂਰੀ ਮਿਹਨਤ ਨਾਲ ਅੰਡੇ ਲਵਾਉਣੇ ਹੋਣ ਤੇ ਬਈ ਲਵਾਉਂਦਾ ਹੈ ਅੱਜ ਵੀ।
ਅੱਛਾ।
ਹਾਂ, ਤੇ ਐਂ ਆ ਆ ਫਿਰਦਾ, ਇਹਨੇ ਨਾ ਇਹਨੇ ਬੋਲਣਾ ਨਾ ਇਹਨੇ ਕਿਸੇ ਨੂੰ ਮਾਰਨਾ।
ਅੱਛਾ, ਆਂਡੇ ਹਜੇ ਵੀ ਲਵਾਉਂਦਾ।
ਆ ਜਿਹੜੀ ਆ ਬਰੀਡ ਆ, ਇਹ ਸਾਰੀ ਇਹੀ ਹੈ।
ਠੀਕ ਆ। ਅੱਛਾ, ਇਹਦੇ ਹੀ ਆ ਬੱਚੇ ਜਿਹੜੇ ਆਹ?
ਹਾਂ, ਆਹ ਖੱਟੀਆਂ ਅੱਖਾਂ ਵਾਲੇ।
ਜਿਹੜੇ 2 ਨੰਬਰ ਚੇਂਜ ਚ ਆ।
ਹਾਂ ਹਾਂ ਹਾਂ।
ਤੇ ਜਿਹੜੇ ਬਾਈ ਉਦੋਂ ਥੱਲੇ ਆ ਗਏ?
ਉਹ ਚਿੱਟੀਆਂ ਅੱਖਾਂ ਦੇ ਆਪਣੇ ਕੋਲੇ।
ਇਹ ਕਿਹੜੀ ਨਸਲ ਆ ਗਈ ਜਿਹੜੇ ਥੱਲੜੇ ਆ ਇਹਨਾਂ?
ਚਿੱਟੇ ਕਬੂਤਰ ਹੈ।
ਠੀਕ ਆ। ਇਹਨਾਂ ਚੋਂ ਵੀ ਵਿਖਾ ਫਿਰ ਕੋਈ ਜਾਨਵਰ ਜਿਹੜੇ ਨੇ ਬਾਜੀ ਬੂਜੀ ਜਿੱਤੀ ਜਾਂ ਵੱਡੀ ਉਮਰ ਦਾ।
ਇੱਕ ਇਹ ਪੱਠੇ ਆ ਗਏ ਮੈਂ ਚਿੱਟੀਆਂ ਅੱਖਾਂ ਦੇ, ਹਾਂ।
ਪੱਠੇ ਆ? ਠੀਕ ਆ।
ਐਤਕੀ ਸਾਲ ਵਾਲੇ ਆ ਕਿ ਪਿਛਲੇ?
ਨਹੀਂ ਨਹੀਂ, ਵੱਡੇ ਹੀ ਹੈ ਇਹ ਸਾਰੇ, ਵੱਡੇ ਹੀ ਹੈ, ਜੋੜੇ ਹੀ ਹੈ।
ਠੀਕ ਆ।
ਬਸ ਇੱਕ ਤਾਂ ਵੱਡੇ ਜੋੜੇ ਆ ਗਏ ਜਿਹੜੇ 10 ਸਾਲ ਤੋਂ ਉੱਪਰ ਵਾਲੇ, ਪਹਿਲੀ ਥਾਂ ਵਾਲੇ ਤੇ ਦੂਜੀ ਥਾਂ ਵਾਲੇ, ਉਹਨਾਂ ਦੇ ਪੱਠੇ ਪੱਠੀਆਂ ਦੇ ਜਿਹੜੇ 17 ਤੋਂ ਪਹਿਲਾਂ ਬਾਜ਼ੀਆਂ ਜਿੱਤੇ ਹੋਏ।
ਠੀਕ ਆ।
ਇਹ ਦੋ ਤਰ੍ਹਾਂ ਦੇ ਜੋੜੇ ਆ।
ਠੀਕ ਆ। ਤੇ ਹੁਣ ਆ ਬਾਈ ਆ ਗਏ ਹਨਾ ਚੇਂਜਰਾਂ ਚ?
ਹਾਂ।
ਇਹ ਕਿਵੇਂ, ਕੀ ਹਿਸਾਬ ਆ?
ਆਹ ਜਿਹੜੀਆਂ ਤਾਂ ਆਹ ਹੈ ਚਿੱਟੀਆਂ ਅੱਖਾਂ ਦੀਆਂ।
ਠੀਕ ਆ।
ਇਹਦਾ ਮਦੀਨਾ ਆ ਗਈਆਂ।
ਠੀਕ ਆ।
ਮੁਖਤਿਆਰ ਵਾਲੀਆਂ।
ਅੱਛਾ।
ਕਬੂਤਰ ਉਧਰ ਆ ਗਈ।
ਠੀਕ ਆ।
ਮਦੀਨਾ ਇਹ ਚ ਆ ਗਈ।
ਠੀਕ ਆ।
ਠੀਕ ਹੈ।
ਠੀਕ ਆ।
ਆ ਆਪਣੇ ਕੋਲੇ ਜਿਹੜੇ ਖੱਟੀਆਂ ਅੱਖਾਂ ਵਾਲੇ ਆ, ਇਹ ਕਾਲ ਸਿਰੇ ਲਾਲ ਸਿਰੇ ਆ।
ਠੀਕ ਆ।
ਇਹ ਸਾਰੀਆਂ ਤਿੰਨ ਚਾਰ ਉਹ ਆ ਗਈਆਂ।
ਇਹ ਫਿਰ ਤੇਰੀ ਘਰ ਦੀ ਬਰੀਡ ਆ ਕਿ ਕਿਸੇ ਚੋਂ?
ਇਹ ਬਸ ਪਹਿਲਾਂ ਦੇ ਹੀ ਆ ਆਪਣੇ ਕੋਲੇ ਕਬੂਤਰ, ਪੁਰਾਣੇ ਆਏ।
ਤੇ ਬਾਈ ਜਿਹੜਾ ਉਹ ਵੱਡਾ ਕਬੂਤਰ ਆ ਤੇਰੇ ਕੋਲੇ 20 ਸਾਲਾਂ ਦਾ, ਉਹਦੇ ਬੱਚੇ ਹੈਗੇ ਇਹਨਾਂ 'ਚ?
ਹਾਂ ਹਾਂ। ਇਹਨਾਂ 'ਚ ਹਾਂ।
ਅੱਛਾ ਬਾਈ, ਇਹ ਆਹ ਜਿਹੜੇ ਤੇਰੇ ਜੋੜੇ ਆ ਗਏ ਹੈ?
ਹਾਂ ਹਾਂ,
ਇਹ ਉਹ ਵੱਡੇ ਕਬੂਤਰ ਦੇ ਵਿੱਚ ਬੱਚੇ ਆ ਇਹਦੇ?
ਹਾਂ ਹਾਂ, ਉਹ ਬਸ ਐ ਹੁੰਦਾ ਨਾ ਵੀ ਜਿਹੜੇ 10 ਸਾਲ ਤੋਂ ਉੱਪਰ ਹੁੰਦੇ ਆਪਣੇ ਕੋਲੇ ਮੇਨ ਵੱਡੇ, ਉਹਨਾਂ ਦੂਜੀ ਥਾਂ ਵਾਲੇ ਜੋੜੇ ਆ।
ਉਹ ਜਾਣੀ ਹਾਏ ਕਰਦਾ ਰਵੇ ਫਿਰ।
ਹਾਂ, ਆਪਣੇ ਕੋਲੇ ਸਾਰੇ ਕਬੂਤਰ ਆ।
ਤੇ ਜਿਹੜੇ ਬਾਈ ਆ ਫਿਰ ਥੱਲੇ ਚੇਂਜਰਾਂ ਚ ਆ ਗਏ, ਆ ਸ਼ਾਹ ਅੱਖੇ ਆ ਗਏ?
ਇਹ ਸ਼ਾਹ ਕਬੂਤਰ ਆ ਬਾਈ।
ਇਹ ਕਿਹੜੀ ਨਸਲ ਆ ਗਈ?
ਇਹ ਸਾਡੇ ਪਿੰਡ ਦਾ ਹੁੰਦਾ ਜੀ ਬਾਬਾ ਜੱਗਾ ਨਿਹੰਗ।
ਹਾਂ।
ਉਹ ਮੈਨੂੰ ਮਰਨ ਲੱਗਿਆ ਵਿਚਾਰਾ, ਦਵਾ ਗਿਆ ਸੀ ਨਿਸ਼ਾਨੀਆਂ।
ਨਿਸ਼ਾਨੀ।
ਆਪ ਦੀ ਆਪ ਮੈਨੂੰ ਲੈ ਕੇ ਗਿਆ ਬੰਦਾ, ਮੈਨੂੰ ਉਹ ਸ਼ੇਰਾ ਰੱਖ ਲੈ, ਮੈਂ ਕਿਹਾ ਆਂਹਦਾ ਫੜਾ ਤੈਨੂੰ ਕਬੂਤਰ ਨੂੰ ਦਵਾ
ਇਹ
ਆਹ ਪੱਠੀਆਂ ਬਈ।
ਹੈ?
ਨਹੀਂ, ਇਹ ਇੱਕੋ ਨਸਲੀ ਆ ਕਿ ਅੱਡੋ ਅੱਡਾ ਬਈ ਆ ਦੋਨੇ ਚੇਂਜਰ?
ਨਹੀਂ ਨਹੀਂ, ਇਹਨਾਂ ਚ ਦੋ ਕਬੂਤਰੀਆਂ ਐ।
ਠੀਕ ਆ।
ਇਹ ਸ਼ਾਹ ਨੇ ਵੀ ਇਹਨਾਂ ਨਾਲ ਦੀਆਂ।
ਅੱਛਾ।
ਆ ਬੈਠੇ ਸ਼ਾਹ ਕੇ ਕਬੂਤਰ, ਉਹ ਕਬੂਤਰ ਲਾਲ ਚੀਨੇ ਚੋਂ।
ਠੀਕ ਆ, ਠੀਕ ਆ।
ਉਹ ਜਿਹੜੇ ਵੱਡੇ ਕਬੂਤਰ ਐ।
ਜਰਨੈਲ ਵਾਲੇ ਉਹਨਾਂ ਚੋਂ ਆ?
ਨਹੀਂ, ਬਾਬੇ ਪੁੰਨੂ ਵਾਲੇ ਲਾਲਾ ਧੰਨੇ।
ਹਾਂ। ਅੱਛਾ, ਪੁੰਨੂ ਵਾਲਿਆਂ ਚੋਂ, ਠੀਕ ਆ, ਠੀਕ ਆ। ਅੱਛਾ, ਤੇ ਇਹ ਫਿਰ ਕਿੱਥੋਂ ਦਵਾ ਕੇ ਲਿਆਇਆ ਸੀ ਬਾਈ ਤੇਰੇ ਪਿੰਡ ਵਾਲਾ ਉਹ?
ਇਹ ਮਾਨਸਾ ਨੂੰ ਦਵਾ ਕੇ ਲਿਆਇਆ ਸੀ।
ਤੇ ਉਹ ਕੋਈ ਗਾਂਹ ਵਾਲੇ ਖਿਡਾਰੀ ਦਾ ਨਾਂ ਨਹੀਂ ਪਤਾ ਸੀ ਉਹਨਾਂ ਟਾਈਮਾਂ 'ਚ ਵੀ?
ਨਹੀਂ, ਮੈਂ ਨਹੀਂ ਉਹਨਾਂ ਤਾਂ ਮੈਂ ਜਾਣਦਾ ਸੀ, ਮੈਂ ਤੈਨੂੰ।
ਯਾਨੀ ਯਾਰ ਯਾਦ ਦੇ ਗਿਆ ਕਿਤੇ।
ਹਾਂ, ਯਾਦ ਮੈਨੂੰ।
ਤੇ ਇਹ ਤੂੰ ਵੀ ਕਿਸੇ ਸੱਜਣ ਨੂੰ ਯਾਦ ਲਾਜ਼ਮੀ ਦੇਈਂ, ਇਹ ਗੱਲਾਂ ਨਾ ਯਾਦਗਾਰ ਹੀ ਬਣ ਜਾਂਦੀਆਂ ਹੁੰਦੀਆਂ।
ਜੋੜੀ ਵਿਚਾਰਾ ਦੇ ਗਿਆ। ਯਾਦਾਂ ਹੀ ਆ।
ਵੀ ਯਾਰ ਜਿਵੇਂ ਤੈਨੂੰ ਉਹ ਬੂਟਾ ਲਾ ਗਿਆ ਤੇ ਗਾਂਹ ਤੂੰ ਬੂਟਾ, ਤੇ ਇਹ ਰਵਾ ਫਿਰ ਉਹ ਰਹਿੰਦੀ ਦੁਨੀਆ ਤੇ ਇੱਕ ਗਾਂਹ ਹੋ ਸਕਦਾ ਆਪਾਂ ਨਾ ਹੋ ਕੇ ਗੱਲਾਂ ਪੈਣ।
ਯਾਦਾਂ ਇਹੀ ਹੈ, ਰੁਪਈਏ ਤਾਂ ਮੇਰੀ ਮਿਹਨਤ ਆ 30 ਸਾਲ ਦੀ ਲਈ ਜਾਣਾ ਨਾ, ਜਿਹੜਾ ਬੰਦਾ ਮੈਥੋਂ ਜੋੜੀਆਂ ਲੈ ਕੇ ਜਾਂਦਾ, ਆਉਂਦੇ ਸਾਲ ਹੋਰ, ਉਦੋਂ ਆਉਂਦੇ ਸਾਲ ਛੱਡ ਕੇ, ਜਦੋਂ ਮੇਰੇ ਕਬੂਤਰਾਂ ਦੇ ਬੱਚਿਆਂ ਨੂੰ ਤੀਜਾ ਸਾਲ ਆ ਗਿਆ ਨਾ, ਐਟੋਮੈਟਿਕ ਮੈਂ ਅਗਲੇ ਦੇ ਯਾਦ ਲਾਜ਼ਮੀ ਪੱਕਾ ਹੀ ਆਊਂਗਾ ਵੀ ਆਪਾਂ ਨੂੰ ਕਿਸੇ ਬੰਦੇ ਨੇ ਪੈਸੇ ਲੈਤੇ ਸੀ ਤੇ ਕਬੂਤਰ ਦਿੱਤੇ।
ਦਿੱਤੇ ਸੀ ਵੀ ਲੱਗੀਆਂ ਗੱਲਾਂ ਸਿਰਾ। ਤੇ ਇੱਕ ਬਾਈ ਕਬੂਤਰੀ ਰਹਿ ਗਈ ਤੇਰੀ ਵਿਖਾਉਣ ਵਾਲੀ, ਜਿਹੜੀ LCD ਨਹੀਂ ਜਿੱਤੀ ਸੀਗੀ।
ਹਾਂ, ਉਹ ਆ ਬੈਠੀ।
ਉਹ ਕਿੱਥੇ ਬੈਠੀ ਐ? ਮਿੱਤਰੋ, ਆਹ ਕਬੂਤਰੀ ਨੇ ਨਾ LCD ਜਿੱਤੀ ਆ।
ਜੀਦਿਓ।
ਜੀਦਿਓ, ਤੇ ਜਿਹੜੇ ਖਿਡਾਰੀ ਬੰਦੇ ਜਾਣਦੇ ਆ, ਤੂਤੀ ਬੋਲਦੀ ਐ ਕਬੂਤਰੀ ਦੀ।
ਇਹਦੀ ਐ ਆ ਇਹ।
ਅੱਛਾ।
ਮੌਜ ਪੈਰੀ ਐ।
ਠੀਕ ਆ।
ਖੱਟੀਆਂ ਅੱਖਾਂ ਚੋਂ ਆ ਗਈ।
ਅੱਛਾ, ਠੀਕ ਆ। ਉਹ ਵੱਡੇ ਕਬੂਤਰ ਦੀ ਔਲਾਦ ਚੋਂ ਆ ਗਈ।
ਹਾਂ, ਬਸ ਉਹਨਾਂ ਚੋਂ ਆ ਗਈ।
ਠੀਕ ਆ। ਤੇ ਇਹ ਬਾਈ ਫਿਰ ਕੱਲੀ ਰਹਿ ਗਈ ਸੀ?
ਨਹੀਂ।
ਹਾਂ।
ਇਹ ਬਾਜੀ ਅਸੀਂ ਵੰਡ ਲਈ ਸੀ।
ਅੱਛਾ, ਨਹੀਂ, ਉਹ LCD ਤੇ ਫਿਰ ਮਗਰੋਂ ਉੱਡੀ ਹੋਊ।
ਨਾਮਾਂ ਤੇ ਉੱਡੇ ਸੀ।
ਨਾਮਾਂ ਤੇ ਉੱਡੇ ਸੀ।
ਤੇ ਨਾਮਾਂ ਤੇ ਉੱਡਣ ਚ ਕਬੂਤਰ ਸੀਗੇ ਮੇਨ ਮੇਨ ਬੰਦਿਆਂ ਦੇ।
ਅੱਛਾ।
ਦੋ ਤਿੰਨ ਤਾਂ ਬਾਈ ਦੇ ਸੀ ਭੁੱਟੋ ਕੇ।
ਠੀਕ ਆ, ਛੱਡ ਦੇ ਤਾਂ।
ਠੀਕ ਹੈ।
ਠੀਕ ਆ।
ਤੇ ਇਹ ਬਸ ਸਾਡੇ ਉੱਡੇ ਸੀ ਨਾਮਾਂ ਚ, ਇਹ ਮੇਰੀ ਪਹਿਲੇ ਤੇ ਆ ਗਈ ਸੀ।
ਪਹਿਲੇ ਤੇ।
ਟਾਂਗੀ ਤੇ ਆਈ ਸੀ।
ਲੈ ਵੀ ਮਿੱਤਰੋ, ਤੁਹਾਨੂੰ ਬਾਈ ਦੇ ਨਾ ਸਾਰੇ ਕਬੂਤਰ ਵਿਖਾਏ ਆ ਆਪਾਂ A to Z। ਤੇ ਬਾਈ ਦੀ ਘੱਟੋ ਘੱਟ 25 ਤੋਂ 30 ਸਾਲ ਦੀ ਮਿਹਨਤ ਹੈ ਜਾਨਵਰ ਬਣਾਉਣ ਤੇ, ਆਏਂ ਨਹੀਂ ਬਣਦੇ ਕੋਈ। ਜੇ ਕਈ ਥੱਲੇ ਹੁਣ ਭਕਾਈ ਮਾਰਿਓ ਕਮੈਂਟਾਂ 'ਚ ਲੱਗਦੀ ਵਾਲੇ ਬਈ ਵੇਚੀ ਜਾਂਦਾ।
ਕੋਈ ਗੱਲ।
ਇਹ ਪੈਸਾ ਤਾਂ ਕੁਛ ਵੀ ਨਹੀਂ ਚੀਜ਼, ਬਾਈ ਦੀ ਸਾਰੀ ਉਮਰ ਗਵਾਈ ਹੈ ਇਹ ਕੰਮ ਪਿੱਛੇ, ਸ਼ੌਂਕ ਆ। ਚਲੋ ਠੀਕ ਆ, ਥੋੜ੍ਹੀ ਜਿਹੀ ਲੀਵਰ 'ਚ ਕੋਈ ਹੈਗੀ ਇਨਫੈਕਸ਼ਨ ਲਾ ਲਓ ਜਾਂ ਕੋਈ ਦਰਦ ਲਾ ਲਓ, ਬੰਦੇ ਨੇ ਕੋਠੇ ਤੇ ਚੜ੍ਹਨਾ ਉਤਰਨਾ ਨਹੀਂ, ਚੜ੍ਹਨ ਉਤਰਨਾ ਕੋਠੇ ਤੇ ਹੋਊਗਾ ਫੇਰ ਹੀ ਖੇਡ ਖੇਡੀ ਜਾਊ।
ਹਾਂ, ਫੇਰ ਹੀ ਵੀਰੇ।
ਤੇ ਬਾਈ ਜਿਹੜਾ ਜਾਨਵਰ ਦੇਊਗਾ ਉਹ ਗਰੰਟੀ ਨਾਲ ਦੇਊਗਾ, ਠੱਗੀ ਧੋਖੇ ਵਾਲਾ ਕੰਮ ਨਹੀਂ।
ਇੱਕ ਬਾਈ ਨੇ ਇਹ ਗੱਲ ਆਖੀ ਆ ਵੀ ਕਹਿੰਦਾ ਇਹ ਨਹੀਂ ਵੀ ਅੱਜ ਕਬੂਤਰ ਵੇਚਤੇ ਤੇ ਸਵੇਰੇ ਫੇਰ ਰੱਖੀ ਬੈਠਾ ਹੋਇਆ, ਵੀ ਵੇਚਣੇ ਹੀ ਆ ਸਾਰੇ।
ਇਹ ਆਪਣੀ ਵੀਰੇ।
ਹਾਂ, ਕਿਉਂਕਿ ਬੰਦਾ, ਹਾਂ, ਬੰਦਾ ਸੱਚਾ ਸੁੱਚਾ।
ਜਮਾਂ ਕਲੀਅਰ ਗੱਲ ਹੈ।
ਤੇ ਬਾਈ ਕਮੈਂਟਾਂ 'ਚ ਦੱਸਿਓ ਬਈ ਕਿਵੇਂ ਦੀ ਵੀਡੀਓ ਲੱਗੀ, ਤੇ ਨਾਲੇ ਭਰਾ ਨੂੰ ਬਈ ਫੋਨ ਲਾ ਕੇ ਹੌਸਲਾ ਅਫਜ਼ਾਈ ਦਿਓ।
ਫੋਨ ਤਾਂ ਤੇਰੇ ਹੌਸਲਾ ਬਹੁਤ
ਹਾਂ, ਤੇ ਨਹੀਂ ਯਾਰ, ਬੰਦਾ ਦਿਲ ਬਾਈ ਛੱਡ ਜਾਂਦਾ ਹੁੰਦਾ। ਇਹ ਸ਼ੌਂਕ ਨਾ ਜਿਹੜਾ ਸਹੀ
ਬਹੁਤ ਮਾਇਨੇ। ਵਿਚਾਰੇ ਨਾ ਐਵੇਂ ਆਖਦਾ ਮੈਨੂੰ ਯਾਰਾਂ ਦੋਸਤਾਂ ਦੇ ਬਾਹਰਲੇ ਮੈਨੂੰ ਮੇਰੇ ਲਿਹਾਜ਼ ਵਾਲੇ, ਨਾਲੇ ਮੈਥੋਂ ਅੱਜ ਤੇ ਆਂਡਾ ਵੀ ਨਹੀਂ ਲਗਾਈ। ਮੈਨੂੰ ਉਹਨੇ ਇੱਥੋਂ ਤਾਈਂ ਆਖਿਆ, ਯਾਰ ਬਾਈ ਕਬੂਤਰ ਨਾ ਛੱਡ, ਜਿੰਨੇ ਤੇ ਰੁਪਈਏ ਲੱਗ, ਸਾਨੂੰ ਰੁਪਈਏ ਦੱਸ ਲੱਗਦੇ ਕਿੰਨੇ ਆ, ਅਸੀਂ ਤੇਰਾ ਇਲਾਜ ਕਰਾ।
ਇਲਾਜ ਕਰਾ।
ਸ਼ਾਬਾਸ਼ ਏ ਭਰਾਵੋ, ਉਹਨਾਂ ਬੰਦਿਆਂ ਬਹੁਤ ਬਹੁਤ ਧੰਨਵਾਦ।
ਆਹੀ ਮੇਨ ਬਾਈ ਬੰਦੇ ਦੀ ਕਮਾਈ ਇਹ ਹੁੰਦੀ ਆ।
ਆਹੀ ਹੁੰਦੀ ਵੀਰੇ।
ਬੰਦੇ ਮਗਰ ਬੰਦੇ ਖੜਨਾ, ਕਿ ਨਹੀਂ? ਤੇ ਬਾਈ, ਇਹ ਸ਼ੌਂਕ ਮਰਨ ਵਾਲੇ ਨਹੀਂ ਹੁੰਦੇ, ਬੰਦੇ ਦੇ ਰਹਿੰਦੇ ਆ ਖੂਨ 'ਚ। ਇਹ ਕੋਈ ਪ੍ਰਮਾਤਮਾ ਕੰਨੀਓਂ ਕੋਈ ਲਿਖਤ ਲਿਖੀ ਹੁੰਦੀ ਆ, ਭਾਵੇਂ ਕਬੂਤਰਾਂ ਦੀ ਸੇਵਾ ਲਾ ਲਓ ਜਾਂ ਬੱਕਰੀਆਂ ਦੀ, ਮੱਝਾਂ ਗਾਂਆਂ ਦੀ ਜਾਂ ਘੋੜੀਆਂ ਦੀ। ਬਹੁਤ ਤਕੜਾ ਬਾਈ ਦੇ ਯਾਰ।
ਨਹੀਂ, ਉਹ ਚ ਵੀਰੇ ਐਂ ਹੁੰਦਾ ਨਾ ਗੋਪੀ, ਹੁਣ ਮੈਂ ਮੰਨ ਲਾ, ਮੈਂ ਆਪਦੇ ਆਪ ਨੂੰ ਆਖੀ ਜਾਵਾਂ, ਅੱਜ ਮੈਂ ਕਬੂਤਰ ਦਿੰਦਾ, ਜੋ ਮੇਰੇ ਕੋਲ ਹੈ ਆਪਾਂ ਦੇਣੇ ਆ। ਆਹ ਜਿਹੜੇ ਜੋੜੇ ਆ ਇਹਨਾਂ ਤੋਂ ਬਿਨਾਂ 8-10 ਐ ਪੱਠੇ ਪੁੱਠੇ ਆ, ਉਹ ਜਿਵੇਂ ਕੋਈ ਬੰਦਾ ਗਰੀਬ ਥੋੜੇ ਰੁਪਈਆਂ ਵਾਲਾ ਹੁੰਦਾ, ਉਹਨੂੰ ਮੈਂ ਦੇ ਦਿੰਦਾ ਹੁੰਦਾ। ਆਹ ਜੋੜੇ ਵੱਡੇ ਆ।
ਨਸਲ ਬਣਾ ਲੂ
ਇਹ ਬਾਈ। ਜਿਹੜਾ ਵੱਡਾ ਜੋੜਾ ਹੈ, ਮੇਨ 10 ਸਾਲ ਤੋਂ ਉੱਪਰ ਹੈ, ਉਹਦਾ ਬਾਈ ਜੀ ਰੇਟ ਹੈ ਵੀ 70,000 ਹੈ। ਜਿਹੜੇ ਉਦੋਂ ਛੋਟੇ ਆ, 17 ਤੋਂ ਪਹਿਲਾਂ ਉਹਨਾਂ ਚ ਬਾਜ਼ੀਆਂ ਜਿੱਤੇ ਆ, ਉਹਦਾ ਰੇਟ ਬਾਈ ਜੀ ਹੈ ਵੀ 50,000 ਹੈ। ਜਿਹੜੇ ਆਹ ਕਬੂਤਰ ਆ ਸਾਰੇ ਨਖਾਲਸ ਬਾਜ਼ੀਆਂ ਜਿੱਤੇ ਵੇ, ਇਹਨਾਂ ਦਾ ਰੇਟ ਹੋਣਾ ਇੱਕ ਇੱਕ ਦਾ। ਉਹ ਅਗਲੇ ਨੇ ਆ ਕੇ ਮੈਨੂੰ ਪੁੱਛਣਾ ਤੇ ਮੈਂ ਇਹਨਾਂ ਦਾ ਅੱਡੋ ਅੱਡ ਹੀ ਹੋਣਾ।
ਇਹਨਾਂ ਦਾ ਅੱਡੋ ਅੱਡ ਰੇਟ। ਲੈ ਵੀ ਮਿੱਤਰੋ, ਤੁਹਾਨੂੰ ਜੋੜਿਆਂ ਦਾ ਰੇਟ ਦੱਸਤਾ, ਤੇ ਜਿਹੜੇ ਉੱਪਰ ਆਹ ਕਬੂਤਰ ਬੈਠੇ ਆ, ਜਿਹੜੀਆਂ ਇਹਦੇ ਚ ਬਾਈ ਦੀਆਂ ਤਿੰਨ ਤਾਂ ਬੋਤਲਾਂ ਕਬੂਤਰੀਆਂ ਹਨਾ?
ਦੋ।
ਦੋ ਆ, ਇੱਕ ਵਿਕ ਗਈ?
ਇੱਕ ਅੰਦਰ ਬੈਠੀ ਆ।
ਅੱਛਾ, ਇੱਕ ਅੰਦਰ।
ਉਹ ਵਿਕਿਆਂ ਵਰਗੀ ਆ ਬਸ ਮਜੀ।
ਠੀਕ ਆ। ਇੱਕ LCD ਜਿੱਤਣ ਵਾਲੀ, ਸਾਰੇ ਜਾਨਵਰ ਇਹ ਬਾਈ ਤੁਸੀਂ ਫੋਨ ਕਰਕੇ ਵੀ ਪੁੱਛ ਸਕਦੇ ਆ, ਰੇਟ ਤੁਹਾਨੂੰ ਦੱਸਤੇ ਆ। ਬਾਕੀ ਬਾਈ ਨਾਲ ਫੋਨ ਤੇ ਕੋਈ ਵੀ ਸੰਪਰਕ ਤੁਸੀਂ ਕਰ ਲਿਓ, ਠੀਕ ਆ ਨਾ? ਤੇ ਬਾਈ ਕਹਿੰਦਾ ਵੀ ਪਹਿਲਾਂ ਵੀ ਫੋਨ ਬਹੁਤ ਆਏ ਆ।
ਨਹੀਂ, ਫੋਨ ਤਾਂ ਬਾਈ।
ਤੇ ਬਾਈ ਦਾ ਬਾਈ ਹੌਸਲਾ ਅਫਜ਼ਾਈ ਵੀ ਕਰਿਆ ਕਰੋ, ਬਾਈ ਨੇ ਮਿਹਨਤ ਕਰੀ ਆ ਯਾਰ 30 ਸਾਲ।
ਮਿਹਨਤ।
ਤੇ ਵੀਡੀਓ ਕਰ ਦਿਓ ਬਾਈ ਲਾਈਕ, ਸ਼ੇਅਰ, ਤੇ ਮਿਲਦੇ ਆ ਨਵੀਂ ਵੀਡੀਓ ਨਾਲ। ਧੰਨਵਾਦ ਜੀ।